ਉੱਥੇ ਕਹਿੰਦੇ ਆ ਪੰਡਤ ਸ਼ਿਵਦੱਤ ਨੂੰ ਜਿਹੜਾ ਹੈ ਉਹ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਆ ਕਿਸ਼ ਕ੍ਰਿਸ਼ਨ ਦੇ ਸਰੂਪ ਦੇ ਵਿੱਚ ਦਰਸ਼ਨ ਦਿੱਤੇ ਆ। ਕੀ ਇਹ ਗੱਲ ਸੱਚੀ ਹੈ ਕਿ ਗੁਰੂ ਸਾਹਿਬ ਨੇ ਇਸ ਦੇ ਬਾਰੇ ਕੁਝ ਲਿਖਿਆ?
ਦੇਖੋ ਆਪਣਾ ਕੁੰਵਰਜੋਤ ਜੀ, ਇਹ ਗੱਲ ਜਿੱਥੇ ਇਤਿਹਾਸ ਦਾ ਹਿੱਸਾ ਹੈ, ਉੱਥੇ ਉਹ ਸਥਾਨ ਦਾ ਹਿੱਸਾ, ਉੱਥੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕਰਨ ਦਾ ਵੀ ਇਹ ਜਿਹੜਾ ਇੱਕ ਬੁਨਿਆਦੀ ਮਤਲਬ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪ੍ਰਗਟ ਕਰਨ ਦਾ।
ਹੂੰ
ਉਦੋਂ ਤਾਂ ਇਹੀ ਸਮਝਿਆ ਜਾਂਦਾ ਸੀ ਕਿ ਮਤਲਬ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੁੱਤਰ ਨੇ, ਇਹੀ ਸਮਝਿਆ ਜਾਂਦਾ ਸੀ ਹਨਾ, ਛਤਰੀ ਵੰਸ਼ ਦੇ ਵਿੱਚੋਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਮਾਤਾ ਗੁਜਰੀ ਜੀ ਦੇ ਪੁੱਤਰ ਨੇ।
ਹੂੰ
ਪਰ ਜਦੋਂ ਹੀ ਗੁਰੂ ਸਾਹਿਬ ਜੀ ਆਪਣੇ ਆਪ ਨੂੰ ਪ੍ਰਗਟ ਕਰਾਉਣਾ ਚਾਹੁੰਦੇ ਆ, ਜਦੋਂ ਹੀ ਗੁਰੂ ਸਾਹਿਬ ਜੀ ਮਤਲਬ ਇਹ ਇਹ ਇਸ ਗੱਲ ਨੂੰ ਸਾਬਤ ਕਰਦੇ ਆ ਕਿ ਗੁਰੂ ਕਿਵੇਂ ਇਸ ਧਰਤੀ ਦੇ ਉੱਤੇ ਆਉਂਦੇ ਆ, ਅਵਤਾਰ ਕਿਵੇਂ ਆਉਂਦੇ ਆ, ਤਾਂ ਫਿਰ ਉਹ ਇੱਥੋਂ ਘੜਾਮ ਤੋਂ ਸਾਈਂ ਜੀ ਜਾ ਕੇ ਉੱਥੇ ਜਦੋਂ ਸਿਜਦਾ ਕਰਦੇ ਆ, ਉਦੋਂ ਹੀ ਦੱਸ ਦਿੰਦੇ ਆ ਕਿ ਅਸੀਂ ਸਾਂਝੇ ਆ।
ਹੂੰ
ਠੀਕ ਹੈ ਨਾ, ਵੀ ਅਸੀਂ ਇੱਕੋ ਹੀ ਆ, ਤੂੰ ਜਿਹੜੀ ਉਹਨੇ ਖੁਦਾ ਨੂੰ ਕੀਤੀ ਸੀ, ਸਾਈਂ ਨੇ ਕਿਹੜਾ ਕਿਹਾ ਸੀ ਭਗਵਾਨ ਰਾਮਚੰਦਰ ਬਣ ਕੇ ਮੈਨੂੰ ਦਰਸ਼ਨ ਦੇਣ, ਭਗਵਾਨ ਕ੍ਰਿਸ਼ਨ ਬਣ ਕੇ।
ਇੱਕੋ ਹੀ ਆ। ਹੂੰ ਹੂੰ
ਹੁਣ ਤਾਂ ਇਹ ਕਿਹਾ ਕਿ ਮੈਨੂੰ ਖੁਦਾ ਦਾ ਰੂਪ ਬਣ ਕੇ ਦਰਸ਼ਨ ਦੇਣ, ਦੱਸਣ ਕਿ ਕਿਹਦੇ ਨੇ, ਵੀ ਸਾਡੇ ਪੈਗੰਬਰ ਨੇ ਕਿ ਹਿੰਦੂਆਂ ਦੇ ਨੇ ਕਿ ਸਿੱਖਾਂ ਮਤਲਬ ਮੁਸਲਮਾਨਾਂ ਦੇ ਨੇ। ਤਾਂ ਮਹਾਰਾਜ ਨੇ ਉੱਥੇ ਦੱਸਤਾ, ਆਪਣੇ ਆਪ ਨੂੰ ਪ੍ਰਗਟ ਕਰ ਦਿੱਤਾ। ਉਹਨੇ ਉਸ ਗੁਰੂ ਸਾਹਿਬ ਜੀ ਨੂੰ ਦੱਸਿਆ ਕਿ ਇਹ ਅਵਤਾਰ ਨੇ, ਮਤਲਬ ਉਹਨੇ ਇਹ ਨਹੀਂ ਕਿਹਾ, ਉਹਨੇ ਕਿਹਾ ਇਹ ਅਵਤਾਰ ਨੇ, ਇਸ ਵੇਲੇ ਧਰਤੀ ਦੇ ਉੱਤੇ ਜੇ ਕਿਸੇ ਨੇ ਰੱਬ ਨੂੰ ਮਿਲਣਾ, ਇਹ ਰੱਬ ਧਰਤੀ ਉੱਤੇ ਆਇਆ।
ਹੂੰ
ਉਹੀ ਗੱਲ ਜਦੋਂ ਪੰਡਤ ਸ਼ਿਵਦੱਤ ਦੇ ਨਾਲ ਹੋਈ, ਉਹਨੇ ਕਿਹਾ ਜੇ ਰੱਬ ਦਾ ਰੂਪ ਨੇ, ਕਿਉਂਕਿ ਸਾਈਂ ਜੀ ਨੇ ਉਹਨੂੰ ਇੰਨਾ ਜ਼ਿਆਦਾ ਪ੍ਰਚਾਰ ਕੀਤਾ। ਉਹ ਕਹਿੰਦੇ ਆ ਕਿ ਜਦੋਂ ਸਾਈਂ ਜੀ ਇੱਥੋਂ ਚੱਲ ਕੇ ਗਏ ਨਾ, ਤਾਂ ਉਦੋਂ ਜਦੋਂ ਉੱਥੇ ਪਹੁੰਚੇ, ਉਦੋਂ ਗੁਰੂ ਸਾਹਿਬ ਜੀ ਨੂੰ ਬਾਹਰ ਸੰਗਤ ਦੇ ਦਰਸ਼ਨ ਨਹੀਂ ਸੀ ਲੈ ਕੇ ਲਿਆਇਆ ਜਾਂਦਾ ਹਜੇ।
ਹੂੰ
ਮਤਲਬ ਜਿਵੇਂ ਆਪਾਂ ਬੱਚਿਆਂ ਦਾ ਰੱਖਦੇ ਹਾਂ, ਚਾਲੀ ਦਿਨ ਕਿਸੇ ਨੂੰ ਨਹੀਂ ਮਿਲਾਉਂਦੇ ਜਦੋਂ ਬੱਚਾ ਜਨਮ ਲੈਂਦਾ, ਉਦੋਂ ਸਾਈਂ ਜੀ ਦੇ ਉੱਤੇ ਵੀ ਇਹ ਕੰਡੀਸ਼ਨ ਸੀ ਵੀ ਅਜੇ ਮਹਾਰਾਜ ਦਾ ਹੁਕਮ ਨਹੀਂ ਹੈ ਬਾਹਰ ਲੈ ਕੇ ਆਉਣਾ, ਪਹਿਲਾਂ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਆਉਣਗੇ ਤੇ ਉਸ ਤੋਂ ਬਾਅਦ ਮਹਾਰਾਜ ਮਿਲਣਗੇ, ਫੇਰ ਸੰਗਤ ਨੂੰ ਮਿਲਾਇਆ ਜਾਏਗਾ।
ਬਾਹਰ ਲੈ ਕੇ ਆਉਣਾ।
ਪਰ ਸਾਈਂ ਜੀ ਨੇ ਕਿਹਾ ਸੀ ਵੀ ਜੇ ਮੈਨੂੰ ਨਹੀਂ ਮਿਲਾਓਗੇ ਮੈਂ ਉਹਨੇ ਦਿਨ ਭੋਜਨ ਹੀ ਨਹੀਂ ਛਕੂੰਗਾ।
ਹੂੰ
ਤਾਂ ਫਿਰ ਉਹਨਾਂ ਨੇ ਮਤਲਬ ਦਰਸ਼ਨ ਕਰਾਏ, ਉਹਨਾਂ ਨੇ ਆਪਣੀ ਬੇਨਤੀ ਰੱਖੀ, ਦੋਵੇਂ ਕੁੱਜਿਆਂ ਦੇ ਉੱਤੇ ਹੱਥ ਰੱਖੇ, ਤੇ ਉਹਨਾਂ ਨੇ ਫਿਰ ਜਿਵੇਂ ਕਹਿ ਲਓ ਨਾ ਮੱਖਣ ਸ਼ਾਹ ਲੁਬਾਣੇ ਦੀ ਸਾਖੀ ਆਉਂਦੀ ਵੀ ਉਹਨੇ ਕੋਠੇ ਤੇ ਚੜ੍ਹ ਕੇ ਕਿਹਾ ਗੁਰੂ ਲਾਧੋ ਰੇ, ਤਾਂ ਸਾਈਂ ਮੀਆਂ ਮੀਰ ਜੀ ਨੇ ਰੌਲਾ, ਮਾਫ ਕਰਨਾ, ਸਾਈਂ ਜੀ ਨੇ ਰੌਲਾ ਪਾ ਕੇ ਕਿਹਾ ਕਿ ਗੁਰੂ ਲਾਧੋ ਰੇ, ਵੀ ਮੈਨੂੰ ਗੁਰੂ ਮਿਲ ਗਿਆ, ਮੈਨੂੰ ਖੁਦਾ ਮਿਲ ਗਿਆ, ਮੈਨੂੰ ਰੱਬ ਮਿਲ ਗਿਆ। ਜੇ ਕਿਸੇ ਨੇ ਰੱਬ ਲੈਣਾ, ਰੱਬ ਨੂੰ ਮਿਲਣਾ ਤਾਂ ਗੁਰੂ ਗੋਬਿੰਦ ਰਾਏ ਜੀ ਨੂੰ ਮਿਲੋ। ਤਾਂ ਸ਼ਿਵਦੱਤ ਜੀ ਦੇ ਮਨ 'ਚ ਸ਼ੰਕਾ ਬਣ ਗਈ ਵੀ ਜੇ ਉਹ ਰੱਬ ਹੈ ਤਾਂ ਫਿਰ ਮੇਰਾ ਤਾਂ ਇਸ਼ਟੋ ਭਗਵਾਨ ਕ੍ਰਿਸ਼ਨ ਹੈ, ਫਿਰ ਜੇ ਰੱਬ ਹੈ ਮੈਨੂੰ ਉਵੇਂ ਦਰਸ਼ਨ ਦੇਵੇ, ਤੇ ਉਹਨੂੰ ਉਵੇਂ ਦਰਸ਼ਨ ਦਿੱਤੇ। ਰਾਣੀ ਮੈਣੀ ਨੇ ਆਸਥਾ ਬਣਾਈ ਵੀ ਜੇ ਉਹ ਰੱਬ ਨੇ ਤਾਂ ਮੇਰੀਆਂ ਘੁੰਗਣੀਆਂ ਆ ਕੇ ਖਾਣ, ਤੇ ਆ ਕੇ ਖਾਧੀਆਂ।
ਮਤਲਬ ਇਹ ਤਾਂ ਇੱਕ ਪਰਮੇਸ਼ਰ ਦੀ ਸਰਬੱਗਤਾ ਦਾ ਸਰੂਪ ਆ। ਜਿਹੜੇ ਰੂਪ ਦੇ ਵਿੱਚ ਕੋਈ ਉਹਨੂੰ ਯਾਦ ਕਰਦਾ, ਉਹ ਉਸੇ ਰੂਪ ਦੇ ਵਿੱਚ ਉਹਦੀ ਭਾਵਨਾ ਨੂੰ ਪੂਰੀ ਕਰਦਾ।
ਹੂੰ।
ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਨਾ ਵੀ ਪਰਮੇਸ਼ਰ ਨੇ ਪਸ਼ੂਆਂ ਦੇ ਵਿੱਚ ਵੀ ਜਨਮ ਲਿਆ, ਜੀਵਾਂ ਦੇ ਵਿੱਚ ਵੀ ਜਨਮ ਲਿਆ, ਮੱਛ ਅਵਤਾਰ, ਕੱਛ ਅਵਤਾਰ।
ਹੂੰ। ਹੂੰ।
ਅੱਜ ਉਹਨਾਂ ਦੇ ਮਤਲਬ ਯਾਦਗਾਰ ਦੇ ਵਿੱਚ ਅਵਤਾਰਾਂ ਦੀ ਗਿਣਤੀ ਦੇ ਵਿੱਚ ਉਹ ਨਾਮ ਆਉਂਦਾ। ਕਿਉਂ ਹੁੰਦਾ? ਕਿਉਂਕਿ ਉਹ ਪਰਮੇਸ਼ਰ ਨੂੰ ਜਿਸ ਭਾਵਨਾ ਦੇ ਨਾਲ ਜਿੱਥੇ ਕਿਸੇ ਨੇ ਯਾਦ ਕੀਤਾ, ਹਾਥੀ ਮਗਰਮੱਛ ਦੇ ਮੂੰਹ ਦੇ ਵਿੱਚ ਉਹਦੀ ਸੁੰਡ ਆਈ ਹੋਈ ਆ ਤੇ ਮਗਰਮੱਛ ਸਮੁੰਦਰ ਦੇ ਵਿੱਚ ਉਹਨੂੰ ਪਾਣੀ ਦੇ ਵਿੱਚ ਖਿੱਚਦਾ ਜਾ ਰਿਹਾ, ਹਾਥੀ ਰੋ ਰਿਹਾ, ਹਾਥੀ ਪੁਕਾਰ ਕਰ ਰਿਹਾ ਵੀ ਪਰਮੇਸ਼ਰ ਪ੍ਰਗਟ ਹੋ। ਪਰਮੇਸ਼ਰ ਮੱਛ ਬਣ ਕੇ ਆਏ, ਉਹਨਾਂ ਨੇ ਹਾਥੀ ਦੀ ਰੱਖਿਆ ਕੀਤੀ, ਮਗਰਮੱਛ ਦਾ ਸੰਘਾਰ ਕੀਤਾ। ਪਰਮੇਸ਼ਰ ਨੂੰ ਜਿਹੜੀ ਭਾਵਨਾ ਦੇ ਨਾਲ ਜਿੱਥੇ ਕੋਈ ਚੇਤਾ ਕਰਦਾ, ਉਹ ਉੱਥੇ ਹੀ ਪ੍ਰਗਟ ਹੋ ਜਾਂਦਾ। ਸੋ ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਲਯੁਗ ਦੇ ਅਵਤਾਰ ਸੀ, ਤਾਂ ਉਹਨਾਂ ਨੇ ਜਿਹੜੀ ਭਾਵਨਾ ਦੇ ਨਾਲ ਸ਼ਿਵਦੱਤ ਨੇ ਚੇਤਾ ਕੀਤਾ, ਉਸੇ ਭਾਵਨਾ ਦੇ ਨਾਲ ਮਹਾਰਾਜ ਨੇ ਉਹਨਾਂ ਨੂੰ ਦਰਸ਼ਨ ਕੀਤੇ। ਇਸੇ ਕਰਕੇ ਅੱਜ ਤੱਕ ਅਸੀਂ ਆਪਣੇ ਸਿਧਾਂਤ ਦੇ ਵਿੱਚ ਕਦੀ ਇਸ ਤਰ੍ਹਾਂ ਦੀ ਕੱਟੜਤਾ ਨਹੀਂ ਲਿਆਂਦੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਗੁਰੂ ਨਾਨਕ ਦਾ ਦਰ ਮੁਸਲਮਾਨਾਂ ਵਾਸਤੇ ਨਹੀਂ ਹੈ ਜਾਂ ਸਿੱਖਾਂ ਹਿੰਦੂਆਂ ਵਾਸਤੇ ਨਹੀਂ ਹੈ। ਇਸੇ ਕਰਕੇ ਮਹਾਰਾਜ ਨੇ ਚਾਰੇ ਦਰਵਾਜ਼ੇ ਰੱਖੇ ਨਾ ਵੀ ਇਹ ਸਾਰਿਆਂ ਦਾ ਹੀ ਹੈ, ਸਾਰਿਆਂ ਦਾ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌਂ ਵਰਨਾ ਕੋ ਸਾਂਝਾ, ਸਾਰਿਆਂ ਦਾ ਹੀ ਹੈ।
ਹੂੰ। ਸਾਰਿਆਂ ਦਾ ਹੀ ਹੈ। ਹੂੰ।
ਕਿਉਂਕਿ ਇਹ ਅਵਤਾਰ ਇਸ ਕਲਯੁਗ ਦੇ ਨੇ। ਕਲਯੁਗ ਦੇ ਅਵਤਾਰ ਦਾ ਮਤਲਬ ਕਲਯੁਗ ਦੇ ਵਿੱਚ ਜਿੰਨੇ ਵੀ ਲੋਕ ਨੇ ਉਹਨਾਂ ਸਾਰਿਆਂ ਦਾ ਰੱਬ ਜੇ ਕਿਸੇ ਨੇ ਮਿਲਣਾ, ਰੱਬ ਤਾਂ ਸਾਰਿਆਂ ਦੇ ਵਿੱਚ ਹੈ, ਰੱਬ ਤਾਂ ਰੁੱਖ ਦੇ ਵਿੱਚ ਵੀ ਹੈ, ਰੱਬ ਕੀੜੀ ਦੇ ਵਿੱਚ ਵੀ ਹੈ। ਪਰ ਜੇ ਕੋਈ ਕਹੇ ਵੀ ਮੈਂ ਰੱਬ ਦੇ ਘਰ ਜਾਣਾ ਤੇ ਕੀੜੀਆਂ ਦੇ ਭੌਣ ਤੇ ਥੋੜ੍ਹਾ ਜਾਵਾਂਗੇ। ਜੇ ਕੋਈ ਕਹੇ ਵੀ ਮੈਂ ਰੱਬ ਦੇ ਘਰ ਜਾਣਾ ਤਾਂ ਰੱਬ ਦਾ ਘਰ ਕੀ ਹੈ? ਹਰਮੰਦਰ ਸਾਹਿਬ।
ਹੂੰ।
ਰੱਬ ਦਾ ਘਰ ਕੀ ਹੈ? ਗੁਰੂ ਗੋਬਿੰਦ ਸਿੰਘ ਦੇ ਘਰ ਜਾਣਾ, ਤਖਤ ਸ੍ਰੀ ਹਜ਼ੂਰ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਦੇ ਤਖਤ ਤੇ ਜਾਣਾ, ਤਖਤ ਸ੍ਰੀ ਦਾ ਅਨੰਦਪੁਰ ਸਾਹਿਬ।
ਹੂੰ।
ਛੇਵੇਂ ਪਾਤਸ਼ਾਹ ਜੀ ਦੇ ਤਖਤ ਤੇ ਜਾਣਾ, ਤਖਤ ਸ੍ਰੀ ਅਕਾਲ ਤਖਤ ਸਾਹਿਬ। ਰੱਬ ਦੇ ਘਰ ਜਾਣਾ, ਸ੍ਰੀ ਹਰਮੰਦਰ ਸਾਹਿਬ, ਹਰੀ ਦਾ ਮੰਦਿਰ, ਪਰਮੇਸ਼ਰ ਦਾ ਘਰ, ਸਮਝੇ ਕਿ ਨਹੀਂ?
ਹਰੀ ਦਾ ਪਰਮੇਸ਼ਰ। ਹੂੰ।
ਮਤਲਬ ਉਹ ਕਲਯੁਗ ਦੇ ਵਿੱਚ ਰੱਬ ਦਾ ਘਰ ਰੱਬ ਦੀ ਜੋਤ ਆ, ਤੇ ਰੱਬ ਦੀ ਜੋਤ ਕਲਯੁਗ ਦੇ ਵਿੱਚ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਰੱਬ ਹੀ ਹੈ। ਅੱਜ ਵੀ ਉਹ ਜੋਤ ਜਿਹਨੂੰ ਆਪਾਂ ਕਹਿੰਦੇ ਆ ਕਿ ਲਿਵਿੰਗ ਗੁਰੂ, ਅਸੀਂ ਕਹਿੰਦੇ ਆ ਨਾ ਸਾਡਾ ਸਤਿਗੁਰ ਮੇਰਾ ਸਦਾ ਹੀ ਬੋਲੰਤਾ, ਮਤਲਬ ਸਦਾ ਜਿਉਂਦਾ ਜਾਗਦਾ ਗੁਰੂ ਹੈ, ਤਾਂ ਉਹ ਰੱਬ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ।
ਹੂੰ।
ਸੰਤ ਅਤਰ ਸਿੰਘ ਮਹਾਰਾਜ ਮਸਤੂਆਣੇ ਵੇਲਿਆਂ ਦੀ ਬਹੁਤ ਚੰਗੀ ਇੱਕ ਗਾਥਾ ਮੈਨੂੰ ਯਾਦ ਆਈ। ਉਹਨਾਂ ਨੂੰ ਕਿਸੇ ਨਾਗੇ ਸਾਧੂ ਨੇ ਕਿਹਾ ਸੀ ਵੀ ਤੁਸੀਂ ਇਹਨੂੰ ਗੁਰੂ ਗ੍ਰੰਥ ਸਾਹਿਬ ਨੂੰ, ਕਿਤਾਬ ਨੂੰ, ਗ੍ਰੰਥ ਨੂੰ ਗੁਰੂ ਮੰਨੀ ਜਾਂਦੇ ਹੋ, ਜੇ ਇਹਨੂੰ ਇਹ ਗੁਰੂ ਹੈ ਤਾਂ ਇਹ ਸਾਹ ਲੈਂਦਾ, ਜੇ ਜਿਉਂਦਾ ਗੁਰੂ ਹੈ ਤਾਂ ਜਿਉਂਦਾ ਬੰਦਾ ਸਾਹ ਨਾਲ ਹੀ ਹੈ। ਤੇ ਸੰਤ ਅਤਰ ਸਿੰਘ ਜੀ ਨੇ ਕਿਹਾ ਠੀਕ ਹੈ, ਕਹਿੰਦਾ ਫਿਰ ਵਿਖਾਈ ਮੈਨੂੰ।
ਹੂੰ।
ਸੰਤ ਅਤਰ ਸਿੰਘ ਮਹਾਰਾਜ ਦੇ ਅੰਦਰ ਐਸੀ ਆਸਥਾ ਬਣੀ, ਉਹਨਾਂ ਨੇ ਗਲ ਵਿੱਚ ਪੱਲਾ ਪਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਬਾਰ 'ਚ ਖੜ ਕੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਹੁਣ ਤੇਰੇ ਸੇਵਕ ਦੀ ਤੂੰ ਰੱਖਣੀ ਹੈ। ਤੇ ਜਦੋਂ ਮਹਾਰਾਜ ਜੀ ਦੀ ਅਰਦਾਸ ਕਰਕੇ ਸਰੂਪ ਦੇ ਉੱਤੇ ਹੱਥ ਰੱਖਿਆ, ਜਿਵੇਂ ਸਾਹ ਲੈਂਦੇ ਆ ਉਵੇਂ ਬਿਲਕੁਲ ਉਹਨਾਂ ਨੂੰ ਤਾਂ ਪ੍ਰਤੀਤ ਹੋਇਆ ਹੀ ਹੋਇਆ, ਉਹ ਨਾਗਾ ਸਾਧੂ ਵੀ ਉੱਥੇ ਵੇਲੇ ਮਾਫੀ ਮੰਗਿਆ ਵੀ ਮੇਰੇ ਤੋਂ ਗਲਤੀ ਹੋ ਗਈ। ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਸਤਿਗੁਰੂ ਨੇ। ਇੱਕ ਇੱਕ ਬੰਦੇ ਨੇ ਇੱਕ ਤਰਕ ਉਠਾਈ ਸੀ, ਬੜੇ ਮਹਾਂਪੁਰਸ਼ ਸੀ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਵਰਗਾ ਤਿਆਗੀ ਵਿਰਾਗੀ ਕੋਈ ਨਹੀਂ।
ਹੂੰ
ਉਹਨਾਂ ਕੋਲ ਕਿਸੇ ਨੇ ਸਵਾਲ ਉਠਾਇਆ ਸੀ, ਆਖੇ ਮਹਾਰਾਜ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਗੁਰੂ ਮੰਨਦੇ ਹੋ, ਬਸਤਰ ਪਹਿਨਾਉਂਦੇ ਹੋ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਜਨ ਲਵਾਉਂਦੇ ਹੋ, ਮਹਾਰਾਜ ਦਾ ਮੂੰਹ ਕਿੱਥੇ ਹੈ? ਮਹਾਰਾਜ ਨੂੰ ਤੁਸੀਂ ਭੋਗ ਲਵਾਉਂਦੇ ਹੋ, ਬਸਤਰ ਪਹਿਨਾਉਂਦੇ ਹੋ, ਬਸਤਰ ਕਿਹਨੂੰ ਪਹਿਨਾਏ ਜਾਂਦੇ ਆ? ਸਰੀਰ ਨੂੰ। ਭੋਗ ਕਿਹਨੂੰ ਲੱਗਦਾ? ਜਿਹਦਾ ਪੇਟ ਹੋਵੇ ਉਹ ਖਾਏਗਾ, ਜਿਹਨੂੰ ਆਪਾਂ ਕੋਈ ਚੀਜ਼ ਦਿਆਂਗੇ ਪਦਾਰਥ ਉਹ ਖਾਏਗਾ।
ਹੂੰ
ਆਖੇ ਮਹਾਰਾਜ ਦਾ ਸਰੀਰ ਕਿਹੜਾ ਹੈ ਤੇ ਮਹਾਰਾਜ ਦਾ ਮੁੱਖ ਕਿਹੜਾ ਜਿਹਦੇ ਨਾਲ ਭੋਗ ਲਾਉਂਦੇ ਆ?
ਹੂੰ
ਸੰਤ ਮੋਹਨ ਸਿੰਘ ਜੀ ਕਹਿੰਦੇ ਬੜਾ ਸੋਹਣਾ ਸਵਾਲ ਹੈ, ਇਹ ਤਾਂ ਗੱਲ ਸਾਨੂੰ ਕਦੀ ਚੇਤਾ ਹੀ ਨਹੀਂ ਆਈ।
ਹੂੰ ਹੂੰ
ਕਹਿੰਦੇ ਅੱਛਾ ਤੂੰ ਇਹ ਦੱਸ ਵੀ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ? ਕਹਿੰਦਾ ਹਾਂ, ਮੈਂ ਉਹਨਾਂ ਨੂੰ ਸ਼ਬਦ ਗੁਰੂ ਮੰਨਦਾ।
ਹੂੰ
ਕਹਿੰਦੇ ਫਿਰ ਤੂੰ ਕੀ ਸ਼ਬਦ ਗੁਰੂ, ਕਦੀ ਅਰਦਾਸ ਕਰਦਾ ਸ਼ਬਦ ਗੁਰੂ ਅੱਗੇ ਜਾ ਕੇ? ਕਹਿੰਦਾ ਜੀ ਹਾਂ, ਮੈਂ ਅਰਦਾਸ ਕਰਦਾ। ਕਹਿੰਦੇ ਤੇਰੀ ਅਰਦਾਸ ਸੁਣਨ ਵਾਲੇ ਕੰਨ ਕਿਹੜੇ ਨੇ ਗੁਰੂ ਦੇ? ਜੇ ਤੇਰੀ ਅਰਦਾਸ ਸੁਣਨ ਵਾਸਤੇ ਗੁਰੂ ਕੋਲ ਕੰਨ ਹੈ ਨੇ, ਕੰਨਾਂ ਰਾਹੀਂ ਸੁਣਿਆ ਜਾਏਗਾ।
ਹੂੰ
ਜੇ ਤੇਰੀ ਅਰਦਾਸ ਸੁਣਨ ਲਈ ਗੁਰੂ ਕੋਲ ਕੰਨ ਨੇ ਤੇ ਫਿਰ ਸਾਡੀ ਪ੍ਰਸ਼ਾਦ ਨੂੰ ਭੋਗ ਲਵਾਉਣ ਵਾਸਤੇ ਗੁਰੂ ਕੋਲ ਮੁੱਖ ਹੈ, ਸਾਡੇ ਵਸਤਰਾਂ ਨੂੰ ਅੰਗੀਕਰਨ ਕਰਨ ਵਾਸਤੇ ਗੁਰੂ ਦਾ ਸਰੂਪ ਆ।
ਹੂੰ ਹੂੰ।
ਸੋ ਗੁਰੂ ਸਾਹਿਬ ਜੀ ਦੀ ਹੋਂਦ ਤਾਂ ਸਦਾ ਹੀ ਸਰਵੱਗ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅੱਜ ਵੀ ਸਾਨੂੰ ਜਾਗਤ ਜੋ ਸਤਿਗੁਰੂ ਨੇ ਬਹੁਤ।